ਰੈਡੀ। ਕਿਸੇ ਵੀ ਵਸਤੂ ਨੂੰ ਚੱਕਰਾਕਾਰ ਪੰਧ ਉੱਤੇ ਜਾਣ ਲਈ ਅਭਿਕੇਂਦਰੀ ਬਲ ਦੀ ਜ਼ਰੂਰਤ ਹੁੰਦੀ ਹੈ ਡੰਡੀ। ਇਹ ਬਲ ਚੱਕਰ ਦੇ ਕੇਂਦਰ ਵੱਲ ਨੂੰ ਅਰਧ ਵਿਆਸ ਦੇ ਨਾਲ-ਨਾਲ ਕਿਰਿਆ ਕਰਦਾ ਹੈ ਡੰਡੀ। ਧਰਤੀ ਦਾ ਸੂਰਜ ਦੁਆਲੇ ਘੁੰਮਣਾ, ਉਪਗ੍ਰਹਿਾਂ ਦਾ ਧਰਤੀ ਦੁਆਲੇ ਘੁੰਮਣਾ, ਐਟਮ ਵਿੱਚ ਇਲੈਕਟ੍ਰਾਨਾਂ ਦਾ ਨਿਊਕਲੀਅਸ ਦੁਆਲੇ ਘੁੰਮਣਾ ਆਦਿ ਲਈ ਅਭਿਕੇਂਦਰੀ ਬਲ ਦੀ ਲੋੜ ਹੁੰਦੀ ਹੈ ਡੰਡੀ। ਸਾਈਕਲ ਟਰੈਕ ਉੱਤੇ ਮੋੜ ਕੱਟਣ ਸਮੇਂ ਸਾਈਕਲਿਸਟ ਝੁਕ ਕੇ ਲੋੜੀਂਦਾ ਅਭਿਕੇਂਦਰੀ ਬਲ ਪ੍ਰਾਪਤ ਕਰਦਾ ਹੈ ਡੰਡੀ। ਜਦੋਂ ਵੀ ਕੋਈ ਵਾਹਨ ਜਿਵੇਂ ਕਾਰ, ਬੱਸ, ਟਰੱਕ ਆਦਿ ਸੜਕ ਉੱਤੇ ਮੋੜ ਕੱਟਦੀ ਹੈ ਤਾਂ ਵਾਹਨ ਨੂੰ ਚੱਕਰਾਕਾਰ ਮਾਰਗ ਵਿੱਚ ਚੱਲਣ ਲਈ ਅਭਿਕੇਂਦਰੀ ਬਲ ਦੀ ਜ਼ਰੂਰਤ ਪੈਂਦੀ ਹੈ ਡੰਡੀ। ਆਮ ਹਾਲਤਾਂ ਵਿੱਚ ਸੜਕ ਅਤੇ ਵਾਹਨ ਦੇ ਟਾਇਰਾਂ ਵਿਚਕਾਰ ਰਗੜ ਬਲ ਲੋੜੀਂਦਾ ਅਭਿਕੇਂਦਰੀ ਬਲ ਪ੍ਰਦਾਨ ਕਰਦਾ ਹੈ ਡੰਡੀ। ਜਦੋਂ ਵਾਹਨ ਦੀ ਸਪੀਡ ਤੇਜ਼ ਹੋਵੇ ਜਾਂ ਮੋੜ ਤਿੱਖਾ ਹੋਵੇ ਤਾਂ ਸੜਕ ਤਿਲਕਵੀਂ ਹੋਵੇ ਤਾਂ ਇਹ ਰਗੜ ਬਲ ਵਾਹਨ ਨੂੰ ਲੋੜੀਂਦਾ ਅਭਿਕੇਂਦਰੀ ਬਲ ਮੁਹੱਈਆ ਕਰਨ ਲਈ ਕਾਫ਼ੀ ਨਹੀਂ ਹੁੰਦਾ ਡੰਡੀ। ਅਜਿਹੇ ਹਾਲਤਾਂ ਵਿੱਚ ਮੋੜ ਉੱਪਰ ਵਾਹਨ ਫਿਸਲ ਜਾਂ ਪਲਟ ਸਕਦਾ ਹੈ, ਜਿਸ ਕਾਰਨ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਡੰਡੀ। ਵਾਹਨ ਨੂੰ ਤਿੱਖੇ ਮੋੜ ਉੱਪਰ ਸੁਰੱਖਿਅਤ ਜਾਣ ਲਈ ਲੋੜੀਂਦਾ ਅਭਿਕੇਂਦਰੀ ਬਲ ਪ੍ਰਦਾਨ ਕਰਨ ਲਈ ਮੋੜ ਉੱਪਰ ਸੜਕ ਦਾ ਬਾਹਰਲਾ ਕਿਨਾਰਾ ਅੰਦਰਲੇ ਕਿਨਾਰੇ ਦੇ ਮੁਕਾਬਲੇ ਥੋੜ੍ਹਾ ਜਿਹਾ ਉੱਪਰ ਨੂੰ ਚੁੱਕਿਆ ਜਾਂਦਾ ਹੈ, ਯਾਨੀ ਮੋੜ ਉੱਤੇ ਸੜਕ ਥੋੜ੍ਹੀ ਜਿਹੀ ਢਾਲਵੀਂ ਬਣਾਈ ਜਾਂਦੀ ਹੈ ਡੰਡੀ। ਰੈਡੀ। ਇੰਜੀਨੀਅਰਿੰਗ ਦੀ ਇਸ ਤਕਨੀਕ ਨੂੰ ਸੜਕਾਂ ਦੀ ਢਲਾਣ ਕਿਹਾ ਜਾਂਦਾ ਹੈ ਡੰਡੀ। ਵਾਹਨ ਦੇ ਲੰਬਕਾਰ ਬਲ ਦਾ ਖਿਤਿਜ ਘਟਕ ਅਭਿਕੇਂਦਰੀ ਬਲ ਪ੍ਰਦਾਨ ਕਰਦਾ ਹੈ ਡੰਡੀ। ਜਿਸ ਕੋਣ ਉੱਤੇ ਵਾਹਨ ਮੋੜ ਉੱਪਰ ਝੁਕਦਾ ਹੈ, ਉਸ ਨੂੰ ਢਲਾਣ ਦਾ ਕੋਣ ਕਿਹਾ ਜਾਂਦਾ ਹੈ ਡੰਡੀ।
ਇਹ ਕੋਣ ਵਾਹਨ ਦੀ ਚਾਲ ਚੱਕਰਾਕਾਰ ਮੋੜ ਦੇ ਅਰਧ ਵਿਆਸ ਉੱਤੇ ਨਿਰਭਰ ਕਰਦਾ ਹੈ ਡੰਡੀ। ਆਮ ਤੌਰ ਉੱਤੇ ਇਹ ਪੰਜ ਸੱਤ ਡਿਗਰੀ ਹੁੰਦਾ ਹੈ ਡੰਡੀ। ਇਸ ਨਾਲ ਵਾਹਨਾਂ ਨੂੰ ਬਿਨਾਂ ਫਿਸਲੇ ਜਾਂ ਪਲਟੇ ਉੱਚ ਗਤੀ ਉੱਤੇ ਵੀ ਸੁਰੱਖਿਅਤ ਰੂਪ ਵਿੱਚ ਮੋੜ ਕੱਟਣਾ ਸੰਭਵ ਹੋ ਜਾਂਦਾ ਹੈ ਡੰਡੀ। ਇਹ ਟਾਇਰਾਂ ਦੇ ਘਸਣ ਅਤੇ ਦੁਰਘਟਨਾਵਾਂ ਦੇ ਡਰ ਨੂੰ ਘੱਟ ਕਰਦਾ ਹੈ ਡੰਡੀ। ਸੜਕਾਂ ਵਾਂਗ ਰੇਲਵੇ ਟਰੈਕਾਂ ਦੀ ਵੀ ਢਲਾਣ ਕੀਤੀ ਜਾਂਦੀ ਹੈ ਡੰਡੀ। ਮੋੜ ਉੱਪਰ ਬਾਹਰਲੀ ਰੇਲ ਨੂੰ ਅੰਦਰਲੀ ਰੇਲ ਦੇ ਮੁਕਾਬਲੇ ਥੋੜ੍ਹਾ ਜਿਹਾ ਉੱਪਰ ਵੱਲ ਚੁੱਕਿਆ ਜਾਂਦਾ ਹੈ ਡੰਡੀ। ਸੰਸਾਰ ਵਿੱਚ ਅਨੇਕਾਂ ਹੀ ਜੀਵ ਜੰਤੂ ਪਾਏ ਜਾਂਦੇ ਹਨ ਡੰਡੀ। ਇਹ ਜੀਵ ਜੰਤੂ ਜ਼ਮੀਨ ਉੱਪਰ, ਪਾਣੀ ਵਿੱਚ ਅਤੇ ਆਕਾਸ਼ ਵਿੱਚ ਵਿਚਰਦੇ ਰਹਿੰਦੇ ਹਨ ਡੰਡੀ। ਇਹਨਾਂ ਹੀ ਜੀਵਾਂ ਵਿੱਚੋਂ ਧਰਤੀ ਉੱਪਰ ਰੀਂਗਣ ਵਾਲੇ ਸਭ ਤੋਂ ਵੱਡੇ ਜੀਵ ਅਜਗਰ ਹਨ ਡੰਡੀ। ਆਓ ਅੱਜ ਇਹਨਾਂ ਬਾਰੇ ਜਾਣੀਏ ਡੰਡੀ। ਅਜਗਰ ਦੁਨੀਆ ਦਾ ਸਭ ਤੋਂ ਵੱਡਾ ਧਰਤੀ ਉੱਤੇ ਰੀਂਗਣ ਵਾਲਾ ਜੀਵ ਹੈ ਡੰਡੀ। ਇਸ ਨੂੰ ਅਸੀਂ ਅਸਰਾਲ ਵੀ ਕਹਿੰਦੇ ਹਾਂ ਡੰਡੀ। ਇਸ ਦੀ ਲੰਬਾਈ ਪੈਂਤੀ ਤੋਂ ਪੰਤਾਲੀ ਫੁੱਟ ਤੱਕ ਹੁੰਦੀ ਹੈ ਡੰਡੀ। ਇਹ ਜੀਵ ਗਰਮ ਅਤੇ ਸਿੱਲ੍ਹੀ ਜਲਵਾਯੂ ਵਾਲੇ ਇਲਾਕਿਆਂ ਵਿੱਚ ਮਿਲਦਾ ਹੈ।